ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਅਤੇ ਖਡੂਰ ਸਾਹਿਬ ਤੋਂ ਸਾਂਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਰਿਹਾਈ ਲਈ ਖਡੂਰ ਸਾਹਿਬ ਤੋਂ ਲੈ ਕੇ ਅਮਰੀਕਾ ਤੱਕ ਆਵਾਜ਼ਾਂ ਗੂੰਜੀਆਂ ਨੇ। ਭਾਈ ਸਾਹਿਬ ਦੀ ਰਿਹਾਈ ਲਈ ਹੁਣ ਕਿਸਾਨ ਜਥੇਬੰਦੀਆਂ ਨੇ ਗਤੀਵਿਧੀਆਂ ਤੇਜ਼ ਕਰ ਦਿੱਤੀਆਂ, ਜਿਸ ਦੇ ਤਹਿਤ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਲੈ ਕੇ amritsar ਤੱਕ ਪੈਦਲ ਯਾਤਰਾ ਕੱਢੀ ਹੈ ਤੇ ਸਰਕਾਰ ਅਤੇ ਪ੍ਰਸ਼ਾਸਨ ਦੇ ਖਿਲਾਫ ਵੱਡਾ ਧਰਨਾ ਲਗਾਇਆ ਅਤੇ ਰਿਹਾਈ ਦੇ ਸਬੰਧ ਦੇ ਵਿੱਚ amritsar ਡੀਸੀ ਨੂੰ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਕਿਸਾਨਾਂ ਨੇ ਮੰਗ ਰੱਖੀ ਹੈ ਕਿ ਜਲਦ ਤੋਂ ਜਲਦ ਭਾਈ ਸਾਹਿਬ ਦੀ ਰਿਹਾਈ ਕੀਤੀ ਜਾਵੇ ਤਾਂ ਕਿ ਉਹ ਆਪਣੇ ਹਲਕੇ ਦੇ ਕਾਰਜਾਂ ਲਈ ਪਾਰਲੀਮੈਂਟ ਦੇ ਵਿੱਚ ਆਵਾਜ਼ ਬੁਲੰਦ ਕਰ ਸਕਣ।
ਮੇਰਾ ਨਾਮ ਦਿਲਬਾਗ ਸਿੰਘ ਗਿੱਲਾ, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਅੱਜ ਦਾ ਜੋ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜਿੰਨੇ ਵੀ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ, ਸਟੇਟ ਬਾਡੀ ਮੈਂਬਰ, ਸਾਡੀ ਪੂਰੀ ਟੀਮ ਆ ਕੇ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਕਿ ਜੋ ਖਡੂਰ ਸਾਹਿਬ ਤੋਂ ਐਮਪੀ ਜਿੱਤੇ ਨੇ ਭਾਈ ਅੰਮ੍ਰਿਤਪਾਲ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਸਰਕਾਰ ਤੋਂ ਮੰਗ ਕੀਤੀ ਅਸੀਂ, ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਉਹਨਾਂ ਨੂੰ ਸੰਵਿਧਾਨ ਦੀ ਸਹੁੰ ਵੀ ਚੁਕਾਤੀ ਸੀਗੀ, ਜਿਸ ਕਾਰਨ ਜਦੋਂ ਬੰਦਾ ਸੰਵਿਧਾਨ ਦੇ ਵਿੱਚ ਆ ਜਾਵੇ, ਸੰਵਿਧਾਨ ਦੀ ਸਹੁੰ ਚੱਕ ਲੇ, ਤਾਂ ਫਿਰ ਉਹ ਅਪਰਾਧੀ ਨਹੀਂ ਰਹਿ ਜਾਂਦਾ, ਉਹਨੂੰ ਛੱਡਣਾ ਬਣਦਾ। ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ 1978 ਦੇ ਵਿੱਚ ਇੰਦਰਾ ਗਾਂਧੀ ਅੰਦਰ ਸੀ, ਤਾਂ ਦੋ ਪਾਂਡੇ ਬ੍ਰਦਰ ਸੀ ਜਿਹੜੇ ਉਹਨਾਂ ਨੂੰ ਰਿਹਾ ਕਰਾਉਣ ਲਈ ਜਹਾਜ਼ ਅਗਵਾ ਕੀਤਾ ਸੀ। ਇੱਕ ਨੂੰ ਐਮਪੀ ਬਣਾ ਕੇ, ਇੱਕ ਨੂੰ ਐਮਐਲਏ ਬਣਾ ਕੇ ਬਾਹਰ ਲਿਆਂਦਾ ਸੀ। ਪ੍ਰਤਿਗਿਆ ਸਾਧਵੀ ਜਿਹੜੀ ਮਾਲੀਆ ਗਾਉਂ ਮਹਾਰਾਸ਼ਟਰ 'ਚ ਪੈਂਦਾ, ਉਹਦੀ ਮੁੱਖ ਦੋਸ਼ੀ ਸੀ ਔਰ ਉਹ ਜੇਲ੍ਹ ਦੇ ਵਿੱਚ ਸੀਗੀ। ਬੀਜੇਪੀ ਨੇ ਉਹਨੂੰ ਐਮਪੀ ਬਣਾ ਕੇ ਬਾਹਰ ਲਿਆਂਦਾ। ਇਸੇ ਤਰ੍ਹਾਂ ਮਾਨ ਸਾਹਿਬ 3 ਲੱਖ ਵੋਟ ਨਾਲ ਜਿੱਤੇ ਸੀਗੇ ਤਰਨਤਾਰਨ ਤੋਂ, ਉਹਨਾਂ ਨੂੰ ਵੀ ਬਾਹਰ ਕੱਢਿਆ ਗਿਆ ਸੀ, ਪਰ ਇਹਨਾਂ ਨੂੰ 5 ਲੱਖ ਵੋਟ ਦੇ ਲਗਭਗ ਵੋਟ ਪਈ ਆ ਔਰ ਖਡੂਰ ਸਾਹਿਬ ਹਲਕੇ ਨੇ ਪੂਰੀਆਂ ਆਸਾਂ ਤੇ ਉਮੀਦਾਂ ਨਾਲ ਵੋਟ ਪਾਈ ਆ। ਖਡੂਰ ਸਾਹਿਬ ਹਲਕੇ ਦੇ ਬਹੁਤ ਜ਼ਿਆਦਾ ਜਨਤਾ ਜਿਹੜੀ ਅੱਜ ਖਡੂਰ ਸਾਹਿਬ ਹਲਕੇ ਦੇ ਵਿੱਚ ਖੜ੍ਹੀ ਆ ਔਰ ਉਹਨਾਂ ਨੂੰ ਆਸ ਆ ਕਿ ਸਾਡਾ ਐਮਪੀ ਆਊਗਾ, ਜੋ ਸਾਨੂੰ ਪੈਸਾ ਧੇਲਾ ਸਰਕਾਰ ਤੋਂ ਮਿਲਣਾ, ਸਾਡਾ ਵਿਕਾਸ ਹੋਊਗਾ। ਅਗਰ ਉਹਨਾਂ ਨੂੰ ਨਹੀਂ ਛੱਡਦੇ ਤਾਂ ਇਸ ਹਲਕੇ ਦਾ ਇਹ ਨੁਕਸਾਨ ਹੋਊਗਾ ਵੱਡਾ।
ਕੀ ਮਨਸ਼ਾ ਕੀ ਲੱਗਦੀ ਸਰਕਾਰ ਦੀ, ਕਿਉਂ ਨਹੀਂ ਛੱਡਦੇ?
ਦੇਖੋ, ਭਾਰਤ ਦੇ ਵਿੱਚ ਦੋ ਮਾਪਦੰਡ, ਦੋ ਕਾਨੂੰਨ ਚੱਲਦੇ ਨੇ, ਜਿਹੜੇ ਕਿ ਦੂਜੇ ਲੋਕਾਂ ਲਈ ਅਲੱਗ ਨੇ। ਪੰਜਾਬ ਲਈ ਵੈਸੇ ਹੀ ਕਾਨੂੰਨ ਵੱਖਰਾ ਕੀਤਾ ਹੋਇਆ ਇਹਨਾਂ ਨੇ, ਜਿਹਦੇ 'ਚ ਸਿੱਖ ਕੌਮ ਲਈ ਤੇ ਬਹੁਤਾ ਹੀ ਵੱਖਰਾ ਕੀਤਾ ਹੋਇਆ। ਅੱਜ ਭਾਈ ਅੰਮ੍ਰਿਤਪਾਲ ਦੇ ਉੱਪਰ ਕੋਈ ਐਡਾ ਗੰਭੀਰ ਦੋਸ਼ ਨਹੀਂ ਹੈਗਾ। ਇੱਕ ਅਜਨਾਲਾ ਥਾਣੇ 'ਚ ਜੋ ਕੁਛ ਹੋਇਆ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਪਤਾ ਹੀ ਆ, 307 ਦਾ ਪਰਚਾ ਦਰਜ ਆ। ਉਹ ਅੰਮ੍ਰਿਤ ਛਕਾਉਂਦੇ ਸੀ, ਨਸ਼ੇ ਛਡਾਉਂਦੇ ਸੀ, ਕਿਉਂਕਿ ਨਸ਼ਾ ਛਡਾਉਣ ਵਾਲਾ ਬੰਦਾ ਜਿਹੜਾ ਸਰਕਾਰ ਨੂੰ ਬੜਾ ਚੁੱਭਦਾ। ਹੋ ਸਕਦਾ ਸਰਕਾਰ ਇਹਨਾਂ ਨਸ਼ਿਆਂ ਤੋਂ ਪੈਸਾ ਕਮਾ ਰਹੀ ਆ, ਔਰ ਜੇ ਕੋਈ ਬੰਦਾ ਨਸ਼ਾ ਛਡਾਉਂਦਾ, ਕਿਸੇ ਦੇ ਧੀ ਪੁੱਤ ਨੂੰ ਬਚਾਉਂਦਾ, ਬਚਾ ਰਿਹਾ ਮਰਦੇ ਲੋਕਾਂ ਨੂੰ, ਤਾਂ ਉਹਨੂੰ ਸ਼ਾਬਾਸ਼ੀ ਦੇਣ ਦੀ ਬਜਾਏ ਉੱਤੇ ਐਨਐਸਏ ਲਾ ਕੇ ਅੰਦਰ ਕਰ। ਬਹੁਤ ਮੰਦਭਾਗੀ ਇਹ ਗੱਲ ਆ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ ਵੀ ਇਹ ਸੰਘਰਸ਼ ਤੇਜ਼ ਹੁੰਦਾ ਜਾਣਾ ਦਿਨੋਂ ਦਿਨ, ਜਿਹੜਾ ਅੱਜ ਕਿਸਾਨ ਯੂਨੀਅਨ ਨੇ ਚੱਕਿਆ।
ਮੰਗ ਪੱਤਰ ਦੇਣ ਤੋਂ ਬਾਅਦ ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਡੀਸੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਏਟੀ ਸਾਹਿਬ ਨੇ ਵੀ ਤੁਹਾਡਾ ਜਿਹੜਾ ਮੰਗ ਆ ਤੁਹਾਡੀ ਆਪਾਂ ਮੁੱਖ ਮੰਤਰੀ ਤੱਕ ਪਹੁੰਚਦੀ ਕਰਾਂਗੇ ਅਸੀਂ।
ਮੈਂ ਚਰਨਜੀਤ ਸਿੰਘ ਗਾਲਬ, ਭਾਰਤੀ ਕਿਸਾਨ ਮਜ਼ਦੂਰ ਜਥੇਬੰਦੀ ਤੋਂ ਸੂਬਾ ਜਨਰਲ ਸੈਕਟਰੀ ਪੰਜਾਬ।
ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਕੀ ਹੈ ਕੀ ਸਾਰਾ ਮਾਮਲਾ?
ਹੈ ਜੀ, ਮੈਂ ਤਾਂ ਇਹੀ ਕਹਿੰਦਾ ਵੀ ਜਿਹੜਾ ਪੰਜਾਬ ਵਾਸਤੇ ਇੱਕ ਸੈਂਟਰ ਗਵਰਨਮੈਂਟ ਵੱਖਰੇ ਕਾਨੂੰਨ ਬਣਾਉਂਦੀ ਆ, ਬਾਕੀ ਲੋਕਾਂ ਵਾਲੇ ਕਾਨੂੰਨ ਹੀ ਪੰਜਾਬ ਤੇ ਲਾਗੂ ਕਰੇ। ਜੇ ਬਾਕੀ ਐਮਐਲਏ ਐਮਪੀ ਬਣ ਕੇ ਰਿਹਾਸ ਹੋ ਸਕਦੇ ਤੇ ਭਾਈ ਅੰਮ੍ਰਿਤਪਾਲ ਕਿਉਂ ਨਹੀਂ ਹੋ ਸਕਦਾ? ਉਹ ਤੇ ਇਹਦੇ ਉੱਤੇ ਤਾਂ ਕੋਈ ਕੇਸ ਨਹੀਂ, ਬੜੇ ਬੜੇ ਕੇਸਾਂ 'ਚ ਦੋਸ਼ੀ, ਕੋਈ ਬੰਬ ਕਾਂਡ ਦਾ ਦੋਸ਼ੀ, ਕੋਈ ਕਿਸੇ ਕਾਂਡ ਦਾ ਦੋਸ਼ੀ, ਜਿਨ੍ਹਾਂ ਨੂੰ ਇਹਨਾਂ ਨੇ ਰਿਹਾ ਕੀਤਾ ਐਮਐਲਏ ਐਮਪੀ ਬਣਾ ਕੇ।
ਕੀ ਲੱਗਦਾ ਨਹੀਂ ਸੈਂਟਰ ਸਰਕਾਰ ਪੰਜਾਬ ਨਾਲ ਵਿਤਕਰਾ ਕਰਦੀ ਹਰ ਵਾਰੀ?
ਹਾਂਜੀ, ਇਹ ਤਾਂ ਸ਼ੁਰੂ ਤੋਂ ਹੀ ਹੁੰਦਾ ਆ ਜੀ, ਪੰਜਾਬ ਨਾਲ ਵਿਤਕਰਾ ਤੇ ਸ਼ੁਰੂ ਤੋਂ ਹੀ ਚੱਲਦਾ ਆ ਜੀ, ਜਾਬਰ ਦੇ ਵੇਲੇ ਦਾ ਚੱਲਦਾ ਆ। ਸੈਂਟਰ ਸਰਕਾਰ ਕੋਈ ਵੱਖਰਾ ਥੋੜਾ ਕਰਨੀ, ਇਹ ਤਾਂ ਪੰਜਾਬ ਦੇ ਲੋਕ ਤਗੜੇ ਆ, ਇਹਨਾਂ ਵਿਤਕਰਿਆਂ ਦਾ ਹੱਲ ਕਰ ਦਿੰਦੇ ਆ।
ਤੇ ਹੁਣ ਤੁਹਾਡੀ ਕੀ ਰਣਨੀਤੀ ਹੈ?
ਹੋਰ ਰਣਨੀਤੀ ਇਹੋ ਜਿਹੀ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿਆਂਗੇ, ਮੰਗ ਪੱਤਰ ਤੋਂ ਬਾਅਦ ਅਗਲਾ ਜਿਹੜਾ ਹੋਊਗਾ ਰੂਪਰੇਖਾ ਫਿਰ ਤਿਆਰ ਕਰਾਂਗੇ, ਫਿਰ ਚੱਲਾਂਗੇ।
ਇਹ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਜੋ ਅੰਮ੍ਰਿਤਪਾਲ ਨੂੰ ਉੱਥੇ ਬੰਦ ਕੀਤਾ ਹੋਇਆ, ਉਹਨਾਂ ਦੀ ਰਿਹਾਈ ਵਾਸਤੇ ਲਿਖਿਆ ਹੋਇਆ ਮੰਗ ਪੱਤਰ ਦੇ ਵਿੱਚ। ਜੋ ਇਹਨਾਂ ਦੀ ਡਿਮਾਂਡ ਸੀਗੀ, ਉਹ ਸਰਕਾਰ ਨੂੰ ਅਸੀਂ ਭੇਜ ਦੇਵਾਂਗੇ।
ਡੀਸੀ ਸਾਹਿਬ ਦਾ ਕਹਿਣਾ ਹੈ ਕਿ ਇਹ ਮੰਗ ਪੱਤਰ ਸਰਕਾਰ ਨੂੰ ਭੇਜ ਦਿੱਤਾ ਜਾਵੇਗਾ, ਅਗਲੀ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਵੇਗੀ। ਖੈਰ, ਇਸ ਤੋਂ ਪਹਿਲਾਂ ਅਮਰੀਕਾ ਦੇ ਉੱਘੇ ਵਕੀਲ ਅਟਾਰਨੀ ਜਸਪ੍ਰੀਤ ਸਿੰਘ ਹੋਰਾਂ ਨੇ ਵੀ ਭਾਈ ਸਾਹਿਬ ਅਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ ਗਿਆ ਸੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।